ਫਿਲੌਰ ਦਿਹਾਤੀ ਦੇ ਥਾਣਾ ਬਿਲਗਾ ਦੀ ਪੁਲਿਸ ਵੱਲੋਂ ਐਨ ਡੀ ਪੀ ਐਸ ਐਕਟ ਦੇ ਮੁਕੱਦਮਾ ਵਿੱਚ ਨਾਮਜ਼ਦ ਹੋਏ ਦੋਸ਼ੀ ਪਾਸੋਂ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਹਾਸਲ ਕੀਤੀ ਵੱਡੀ ਸਫਲਤਾ। ਫਿਲੌਰ, ਸਤਾਰਾਂ ਅਪ੍ਰੈਲ। ਹਰਵਿੰਦਰ ਸਿੰਘ ਵਿਰਕ ਪੀਪੀਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ਼੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਦੌਰਾਨੇ ਤਫਤੀਸ਼ ਦੋਸ਼ੀ ਪਾਸੋਂ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਥਾਣਾ ਬਿਲਗਾ ਵਿੱਚ ਮੁਕੱਦਮਾ ਨੰਬਰ ਛੱਬੀ ਮਿਤੀ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਜੁਰਮ ਇੱਕੀ ਵੀਹ ਦੋ ਨੌਂ ਛੇ ਇੱਕ ਅੱਠ ਪੰਜ ਐਨ ਡੀ ਪੀ ਐਸ ਐਕਟ ਦਰਜ ਹੋਇਆ ਸੀ, ਜਿਸ ਵਿੱਚ ਕੁੱਲ ਦੋ ਦੋਸ਼ੀਆਂ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਅਤੇ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀਆਂ ਪਿੰਡ ਕੰਦੋਲਾ ਖੁਰਦ ਪਾਸੋਂ ਕੁੱਲ ਇੱਕ ਸੌ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਨਾਂ ਦੋਸ਼ੀਆਂ ਨੇ ਆਪਣੀ ਪੁੱਛਗਿੱਛ ਵਿੱਚ ਦੱਸਿਆ ਸੀ ਕਿ ਇਹ ਨਸ਼ਾ ਉਹ ਵਿਜੈ ਕੁਮਾਰ ਉਰਫ ਲੱਡੂ ਪੁੱਤਰ ਜਗਦੀਸ਼ ਕੁਮਾਰ ਉਰਫ ਜਗਦੇਵ ਸਿੰਘ ਵਾਸੀ ਜਲੰਧਰ ਪਾਸੋਂ ਲੈ ਕੇ ਆਏ ਸਨ। ਵਿਜੈ ਕੁਮਾਰ ਉਕਤ ਜੇਲ੍ਹ ਕਪੂਰਥਲਾ ਵਿਖੇ ਬੰਦ ਸੀ, ਜਿਸ ਤੇ ਇੰਸਪੈਕਟਰ ਪਲਵਿੰਦਰ, ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਵਿਜੈ ਕੁਮਾਰ ਉਕਤ ਨੂੰ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਕਪੂਰਥਲਾ ਤੋਂ ਲਿਆ ਕੇ ਮਿਤੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਆਪਣੀ ਪੁੱਛਗਿੱਛ ਵਿੱਚ ਦੱਸਿਆ ਕਿ ਮੁਕੱਦਮਾ ਨੰਬਰ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਥਾਣਾ ਬਿਲਗਾ, ਜਿਸ ਦੀ ਹੁਣ ਉਸ ਨਾਲ ਸ਼ਾਦੀ ਹੋ ਚੁੱਕੀ ਹੈ ਅਤੇ ਉਸ ਦਾ ਸਾਂਢੂ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ ਥਾਣਾ ਬਿਲਗਾ ਪਾਸੋਂ ਬਰਾਮਦ ਹੋਈ ਸੀ, ਉਹ ਉਸਨੇ ਹੀ ਉਹਨਾਂ ਨੂੰ ਵੇਚਣ ਲਈ ਦਿੱਤੀ ਸੀ ਅਤੇ ਬਾਕੀ ਦੀ ਹੈਰੋਇਨ ਉਹ ਆਪਣੇ ਸਾਂਢੂ ਲਖਵੀਰ ਸਿੰਘ ਦੇ ਘਰ ਤੋਂ ਬਰਾਮਦ ਕਰਵਾ ਸਕਦਾ ਹੈ। ਜਿਸ ਤੇ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਦਾ ਅਫਸਰ ਥਾਣਾ ਅਤੇ ਉਹਨਾਂ ਦੀ ਟੀਮ ਵੱਲੋਂ ਦੋਸ਼ੀ ਵਿਜੈ ਕੁਮਾਰ ਉਰਫ ਲੱਡੂ ਦੀ ਨਿਸ਼ਾਨਦੇਹੀ ਪਰ ਉਸ ਦੇ ਸਾਂਢੂ ਦੇ ਘਰ ਤੋਂ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਕੈਮਰਾਮੈਨ ਵਿਜੈਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜੀ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਨਸ਼ਿਆਂ ਦੇ ਵਿਰੁੱਧ, ਉਹਨੂੰ ਉਦੋਂ ਸਫਲਤਾ ਮਿਲੀ ਜਦੋਂ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਇੱਕ ਐਫ ਆਈ ਆਰ ਨੰਬਰ ਛੱਬੀ ਬਟਾ ਪੱਚੀ ਦਰਜ ਕੀਤੀ ਗਈ ਸੀ। ਉਸ ਸੰਬੰਧ ਵਿੱਚ ਬੈਕਵਰਡ ਤੇ ਫਾਰਵਰਡ ਲਿੰਕਸ ਨੂੰ ਜਿਹੜਾ ਸੀ ਉਹ ਟੈਕਨੀਕਲ ਢੰਗ ਨਾਲ ਅਤੇ ਪੁੱਛਗਿੱਛ ਦੇ ਆਧਾਰ ਦੇ ਉੱਤੇ ਕਵਰ ਕੀਤਾ ਗਿਆ। ਜੋ ਇਹ ਇਹਦੇ ਬੈਕਵਰਡ ਲਿੰਕ ਜਿਹੜੇ ਸੀ, ਇਹ ਪਿੰਡ ਕੰਦੋਲਾ ਦੇ ਵਿੱਚ ਜਿਹੜਾ ਸੀ ਉੱਥੇ ਐਫ ਆਈ ਆਰ ਦਰਜ ਹੋਈ ਸੀ ਤੇ ਜਿਹੜਾ ਵਿਅਕਤੀ ਸੀ ਇਹ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਜਿਹੜਾ ਮਾੜਾ ਅਨਸਰ ਸੀ ਕਾਫੀ, ਇਹਦੇ ਤੇ ਤਕਰੀਬਨ ਜਿਹੜੇ ਆ ਉਹ ਬਾਰਾਂ ਮੁਕੱਦਮੇ ਦਰਜ ਨੇ। ਵਿਜੇ ਕੁਮਾਰ ਉਰਫ ਲੱਡੂ, ਇਹ ਜਲੰਧਰ ਦਾ ਰਹਿਣ ਵਾਲਾ ਸੀ ਤੇ ਇਹ ਇਨਫੋਰਮੇਸ਼ਨ ਆਈ ਸੀ ਵੀ ਇਹਦੇ ਕੋਲ ਜਿਹੜਾ ਸੀ, ਉਹਦੀ ਪੁੱਛਗਿੱਛ ਦੇ ਵਿੱਚ ਵੀ ਕਰੀਬ ਅ, ਚਾਰ ਸੌ ਨੱਬੇ ਗ੍ਰਾਮ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੀਰੋਇਨ ਆ, ਉਹ ਇਹਨਾਂ ਕੰਦੋਲੇ ਪਿੰਡ ਦੇ ਵਿੱਚ ਜਿਹੜੀ ਖੁਰਦ ਦੇ ਵਿੱਚ ਲਕਾ ਛੁਪਾ ਕੇ ਰੱਖੀ ਹੋਈ ਆ। ਤੇ ਉਹ ਇਨਫੋਰਮੇਸ਼ਨ ਜਿਹੜੀ ਬੜੀ ਪੁਖਤਾ ਸੀ ਤੇ ਜਦੋਂ ਇਹ ਦੌਰਾਨੇ ਪੁਲਿਸ ਰਿਮਾਂਡ ਇਹਨੂੰ ਲਿਆਂਦਾ ਗਿਆ ਤੇ ਇਹ ਬਰਾਮਦ ਕੀਤੀ ਗਈ ਹੈਗੀ ਆ ਤੇ ਇਹਦੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾ ਰਿਹਾ ਜੀ। ਇਹਦੇ ਜਿਹੜਾ ਐਫ ਆਈ ਆਰ ਦੇ ਵਿੱਚ ਆਲਰੇਡੀ ਦੋ ਦੋਸ਼ੀ ਅਸੀਂ ਜਿਹੜੇ ਉਹ ਗ੍ਰਿਫਤਾਰ ਕਰ ਚੁੱਕੇ ਹਾਂ। ਤੀਸਰਾ ਦੋਸ਼ੀ ਇਹ ਸੀ ਵਿਜੇ ਕੁਮਾਰ ਲੱਡੂ ਤੇ ਇਹ ਜਿਹੜੀ ਸੀ ਇਹਦੇ ਚ ਫਰਦਰ ਇੱਕ ਬੰਦਾ ਹੋਰ ਜਿਹੜਾ ਜਲੰਧਰ ਦਾ ਹੀ ਟਰੇਸ ਹੋਇਆ, ਉਹਦੇ ਤੇ ਵੀ ਇਨਵੈਸਟੀਗੇਸ਼ਨ ਦੇ ਅਨੁਸਾਰ ਅੱਗੇ ਜਦੋਂ ਵਾਧਾ ਕਰਦਾ ਹੋਇਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਇਹ ਮੋਸਟਲੀ ਇਹ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਆ। ਇਹ ਬਿਲੋਂਗ ਕਰਦਾ ਸਿਟੀ ਜਲੰਧਰ ਨੂੰ ਬਿਲੋਂਗ ਕਰਦਾ, ਇਸ ਕਰਕੇ ਉੱਥੇ ਇਹ ਕੰਮ ਧੰਦਾ ਕਰਦਾ ਸੀ। ਇਹ ਜਿਹੜੀ ਇੱਥੇ ਵੇਚਣ ਵਾਸਤੇ ਵੀ ਲਿਆਂਦੀ ਸੀ ਆਪਣੇ ਬਿਲਗਾ ਏਰੀਆ ਦੇ ਵਿੱਚ, ਉੱਥੋਂ ਹੀ ਲੈ ਕੇ ਆਇਆ ਸੀ ਜੀ। ਉਹ ਕੰਦੋਲਾ ਖੁਰਦ ਦੇ ਰਹਿਣ ਵਾਲੇ ਨੇ ਦੋਨੋਂ ਹੀ, ਬਿਲਗਾ ਥਾਣੇ ਦੇ ਵਿੱਚ। ਉਹ ਦੋ- ਉਹਨਾਂ ਪਾਸੋਂ ਵੀ ਇੱਕ ਸੌ ਬਾਰਾਂ ਗ੍ਰਾਮ ਜਿਹੜੀ ਸੀ ਉਹ ਹੀਰੋਇਨ ਬਰਾਮਦ ਕੀਤੀ ਸੀ। ਇਹ ਜਿਹੜਾ ਸੀ ਐਫ ਆਈ ਆਰ ਇੱਕ ਆ, ਉਸ ਤੋਂ ਬਾਅਦ ਜਦੋਂ ਇੱਕ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵੀ ਜਦੋਂ ਅਸੀਂ ਕਿਸੇ ਵੀ ਵਿਅਕਤੀ ਨੂੰ ਫੜਦੇ ਹਾਂ ਤੇ ਉਹਦੇ 'ਚ ਉਨੱਤੀ ਐਨ ਡੀ ਪੀ ਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੈਗੇ। ਹਾਂਜੀ, ਉਹਨਾਂ ਦੀ ਪੁੱਛਗਿੱਛ ਵਿੱਚ ਇਹਨਾਂ ਦਾ ਜਿਹੜਾ ਨਾਮ ਦਰਜ ਹੋਇਆ ਸੀ ਤੇ ਉਹ ਸਫਲਤਾ ਜਿਹੜੀ ਆ ਇਹ ਬਿਲਗਾ ਪੁਲਿਸ ਨੂੰ ਮਿਲੀ ਹੈਗੀ ਆ ਤੇ ਇਹ ਸਾਡੀ ਕਮਰਸ਼ੀਅਲ ਰਿਕਵਰੀ ਹੈ ਇਹ ਚਾਰ ਸੌ ਨੱਬੇ ਗ੍ਰਾਮ ਤੇ ਇਹਦੇ ਇਹ ਚੰਗਾ ਕੰਮ ਪੁਲਿਸ ਵੱਲੋਂ ਜਿਹੜਾ ਬਿਲਗਾ ਪੁਲਿਸ ਵੱਲੋਂ ਕੀਤਾ। ਇਹ ਕੰਮ ਦੇ ਵਿੱਚ ਐਫ ਆਈ ਆਰ ਦਰਜ ਹੈ, ਕੰਮ ਹੀ ਨਸ਼ੇ ਧੰਦਾ ਹੀ ਦਾ ਜਿਹੜਾ ਸੀ ਉਹ ਨਸ਼ਾ ਵੇਚਣਾ ਹੀ ਸੀ। ਪ੍ਰਾਪਰਟੀ ਜਿਹੜੀ ਹੈ ਇਹਦੀ ਵੈਰੀਫਾਈ ਕੀਤੀ ਜਾਊਗੀ ਹੁਣ ਫਰਦਰ, ਜੇ ਇਹਦੇ ਨਾਂ ਤੇ ਕੋਈ ਪ੍ਰਾਪਰਟੀ ਹੋਈ ਤੇ ਉਹ ਉਹ ਕਾਨੂੰਨ ਅਨੁਸਾਰ ਜਿਹੜਾ ਅਠਾਹਠ ਐਫ ਦਾ ਕੇਸ ਜਿਹੜਾ ਵਾ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਉੱਥੇ ਹੈਗੀ ਆ, ਉਹ ਉੱਥੇ ਤਿਆਰ ਕਰਕੇ ਭੇਜਿਆ ਜਾਵੇਗਾ। ਇਹਦਾ ਦੋ ਦਿਨ ਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਹੈਗਾ, ਜੇ ਫਰਦਰ ਜ਼ਰੂਰਤ ਪਈ ਤੇ ਹੋਰ ਲਿਆ ਜਾਵੇਗਾ।